ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਦੀ ਪਟੀਸ਼ਨ ਸੰਬੰਧੀ ਪੰਥ ਦੀਆਂ ਨੁਮਾਇੰਦਾ ਜਥੇਬੰਦੀਆਂ ਨਿਹੰਗ ਸਿੰਘ, ਦਮਦਮੀ ਟਕਸਾਲ ਤੇ ਕਾਰ ਸੇਵਾ ਵਾਲੇ ਬਾਬਿਆਂ ਨਾਲ ਬੈਠ ਕੇ ਮੀਟਿੰਗ ਹੋਈ ਸੀ। ਉਹਨਾਂ ਦੇ ਵਿਚਾਰ ਸਾਰਿਆਂ ਦੇ ਆਪੋ ਆਪਣੇ ਸੀ। ਉਹ ਵਿਚਾਰ ਅਸੀਂ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਕਲਮਬੰਦ ਕਰ ਲਏ ਸੀ। ਅੱਜ ਇਹ ਜਿਹੜੀ ਮੀਟਿੰਗ ਆ, ਇਹ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਜਿਹੜੇ ਸਿੱਖ ਵਿਦਵਾਨ ਸਾਡੇ ਵਿੱਚ ਉਹਨਾਂ ਦੀ, ਉਹ ਤੋਂ ਇਲਾਵਾ ਸਾਡੇ All India Sikh Student Federation, ਉਹਨਾਂ ਤੋਂ ਇਲਾਵਾ ਦਲ ਖਾਲਸਾ ਔਰ ਉਹ ਤੋਂ ਇਲਾਵਾ ਸਾਡੇ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਸੀ, ਉਹ ਸਾਰੀਆਂ ਦੀ ਇੱਥੇ ਮੀਟਿੰਗ ਹੋਈ ਆ ਤੇ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਵੀ ਦਿੱਤੇ ਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਪਟੀਸ਼ਨ ਪਾਈ ਗਈ ਸੀ। ਉਹ ਪਟੀਸ਼ਨ ਐਜ it is 14 ਸਾਲ ਦੀ ਹਾਲੇ ਸਰਕਾਰ ਦੇ ਠੰਡੇ ਬਸਤੇ ਵਿੱਚ ਪਈ ਆ, ਜਿਹਦੀ ਬਾਬਤ ਅਸੀਂ Supreme Court, Honourable Supreme Court ਦਾ ਦਰਵਾਜ਼ਾ ਖੜਕਾ ਚੁੱਕੇ ਹਾਂ, ਪਰ ਉਹ ਦਰਵਾਜ਼ਾ ਖੜਕਾਏ ਦਾ ਵੀ ਸਾਨੂੰ ਹਾਲੇ ਤੱਕ ਕੋਈ ਰਿਸਪੌਂਡ ਨਹੀਂ ਮਿਲਿਆ। ਜੇ ਅਕਾਲ ਤਖਤ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣੀ ਸੀ, ਉਹ ਕਮੇਟੀ ਨੇ ਵੀ ਪਹੁੰਚ ਕੀਤੀ, ਪਰ ਉਸ ਪਹੁੰਚ ਦਾ ਵੀ ਸਿੱਟਾ ਇਹ ਨਿਕਲਿਆ ਕਿ ਸਾਨੂੰ ਈਮੇਲ ਰਾਹੀਂ ਕਹਿ ਤਾ ਕਿ ਤੁਹਾਡਾ ਇਹ ਜਿਹੜਾ ਕਮੇਟੀ ਦਾ ਮਿਲਣ ਦਾ ਜਿਸ ਮੁੱਦੇ 'ਚ ਮਿਲਣਾ ਸੀ, ਉਹ ਮੁੱਦਾ ਜਿਹੜਾ ਉਹ ਕਲੋਜ਼ ਕਰ ਦਿੱਤਾ ਗਿਆ। ਸੋ ਅੱਜ ਬੜੇ ਖੁੱਲ੍ਹ ਕੇ ਸਿੱਖ ਵਿਦਵਾਨਾਂ ਵੱਲੋਂ ਤੇ ਜੁਝਾਰੂ ਜਥੇਬੰਦੀਆਂ ਵੱਲੋਂ ਇਹ ਨਿੱਠ ਕੇ ਵਿਚਾਰ ਆਏ ਆ। ਕੁਛਾਂ ਦਾ ਵਿਚਾਰ ਸੀ ਕਿ ਪਟੀਸ਼ਨ ਵਾਪਸ ਲੈ ਲੈਣੀ ਚਾਹੀਦੀ, ਕੁਛ ਦਾ ਵਿਚਾਰ ਸੀ ਕਿ ਵਾਪਸ ਨਹੀਂ ਲੈਣੀ ਚਾਹੀਦੀ। ਬਹੁ ਗਿਣਤੀ ਦਾ ਇਹ ਵੀ ਮੰਨਣਾ ਆ ਕਿ ਸਿਧਾਂਤਕ ਤੌਰ ਦੇ ਉੱਤੇ ਤੇ ਜੁਝਾਰੂ ਤੌਰ ਤੇ ਕੌਮ ਦੀ ਸਿਧਾਂਤਕ ਦੇਖਦੇ ਹੋਏ ਕੁਰਬਾਨ ਹੋਣ ਦੀ ਵਿਰਾਸਤ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਇੱਥੇ ਇੱਕ ਸਵਾਲ ਉੱਠਦਾ ਕਿ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦਾ ਇਕੱਲਾ ਕੇਸ ਕਿਉਂ ਟੇਕ ਅਪ ਕੀਤਾ ਜਾ ਰਿਹਾ। ਪਿਛਲੇ ਦਿਨੀ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਸੀ, ਉਹ ਕਿਉਂਕਿ ਉਹਨਾਂ ਦੀ ਡੈਥ ਸੈਂਟੈਂਸ ਆ ਤੇ ਡੈਥ ਸੈਂਟੈਂਸ ਦੇ 18 ਸਾਲ ਦੇ ਉਹ ਫਾਂਸੀ ਦੀ ਚੱਕੀ 'ਚ ਬੈਠੇ ਆ। ਸਰਕਾਰ ਵਾਅਦੇ ਤੋਂ ਮੁਨਕਰ ਹੋ ਗਈ ਤੇ ਹੁਣ ਭਾਈ ਸਾਹਿਬ ਦਾ ਕਹਿਣਾ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਾਇਦ ਮੇਰੀ ਸ਼ਹੀਦੀ ਦੇ ਵਿੱਚ ਗੱਭੇ ਕੋ ਵਾਅਦਾ ਬਣ ਕੇ ਬੈਠੀ ਆ।
ਪਰ ਮੈਂ ਇਸ ਕਰਕੇ ਦਰਸਾਉਣਾ ਚਾਹੁੰਦਾ, ਜਿਹੜੇ ਬਾਕੀ ਬੰਦੀ ਸਿੰਘ ਆ ਸਾਰੇ, ਉਹਨਾਂ ਨਾਲ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਵਸਥਾ ਕੀਪ ਇਨ ਟੱਚ ਰਹਿੰਦੇ ਆ, ਤਾਂ ਕਿ ਕਿਸੇ ਨੂੰ ਇਹ ਨਾ ਲੱਗੇ ਵੀ ਸ਼ਾਇਦ ਇੱਕ ਧਿਰ ਦੀ ਪੈਰਵੀ ਕਰਦੇ ਆ। ਪਰ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਕੇਸ ਤਾਂ ਟੇਕ ਅਪ ਵੱਖਰਾ ਕੀਤਾ ਜਾ ਰਿਹਾ ਕਿ 95 ਤੋਂ ਹੁਣ ਲਾਈਏ ਜਾ ਕੇ ਤੇ ਕਿੰਨਾ ਸਮਾਂ ਜੇਲ੍ਹ ਦੇ ਵਿੱਚ ਹੋ ਗਿਆ। ਜੇ ਕਿਸੇ ਨੂੰ ਲਾਈਫ ਇੰਪ੍ਰਿਜ਼ਨਮੈਂਟ ਵੀ ਹੋਵੇ ਤਾਂ 20 ਸਾਲ ਵੱਧ ਤੋਂ ਵੱਧ ਹੁੰਦੀ ਸੀ, ਜਾਂ ਉਹਦੇ ਆਰਡਰ 'ਚ ਲਿਖਿਆ ਜਾਂਦਾ ਸੀ ਕਿ ਇਹ ਆਪਣੀ ਤਾ ਜ਼ਿੰਦਗੀ ਅੰਦਰ ਰਹੂਗਾ। ਪਰ ਮੈਂ ਸਮਝਦਾ ਇਸ ਦੇਸ਼ ਦੀ ਜਿਹੜੀ ਆ ਤਰਾਸਦੀ ਆ, ਅਸੀਂ ਕੋਈ ਪਹਿਲੀ ਤਾਂ ਮੈਂ ਗੱਲ ਕਰਦੇ ਹਾਂ, ਕੋਈ ਭੀਖ ਨਹੀਂ ਮੰਗ ਰਹੇ, ਕੋਈ ਤਰਸ ਨਹੀਂ ਮੰਗ ਰਹੇ, ਸਿਰਫ ਇਨਸਾਫ ਮੰਗਦੇ ਹਾਂ। ਇਨਸਾਫ ਵੀ ਇਸ ਦੇਸ਼ ਦੇ ਕਾਨੂੰਨ ਤਹਿਤ ਮੰਗਦੇ ਹਾਂ। ਜਿਹੜੇ ਕਨਸਟੀਟਿਊਸ਼ਨਲ ਰਾਈਟ ਬਾਕੀਆਂ ਲਈ ਆ, ਉਹ ਸਾਡੇ ਲਈ ਨਹੀਂ। ਤੇ ਇਸ ਕਰਕੇ ਇਹ ਗੁਹਾਰ ਲਾਈ ਆ ਕਿ ਕੌਮ ਆਪਣਾ ਇਸ ਦਰਦ ਨੂੰ ਮਹਿਸੂਸ ਕਰੇ ਕਿ ਭਾਈ ਰਾਜੋਆਣਾ ਸਾਹਿਬ ਐਡੇ ਲੰਬੇ ਅਰਸੇ ਦੇ ਉਹ ਇੱਕ ਹੁਕਮ ਨੂੰ ਉਡੀਕ ਰਹੇ ਆ ਕਿ ਚਾਹੇ ਮੇਰੀ ਫਾਂਸੀ ਦੀ ਸਜ਼ਾ, ਉਹ ਤਾਂ ਨਹੀਂ ਉਡੀਕ ਰਹੇ, ਪਰ ਸ਼੍ਰੋਮਣੀ ਕਮੇਟੀ ਵੱਲੋਂ ਪਾਈ, ਉਹ ਤਾਂ ਦ੍ਰਿੜ ਇਰਾਦੇ ਤੇ ਬਿਲਕੁਲ ਅਡੋਲ ਆ, ਨਿਸ਼ਚਿੰਤ ਆ, ਤੇ ਹਰ ਇੱਕ ਪੱਖ ਤੋਂ ਮਹਿਸੂਸ ਕਰਦੇ ਵੀ ਹੁਣ ਜ਼ਿੰਦਗੀ ਦਾ ਤੇ ਮੌਤ ਦਾ ਮੇਰੇ ਲਈ ਕੋਈ ਫੈਸਲਾ ਨਹੀਂ, ਕੋਈ ਫਾਸਲਾ ਨਹੀਂ ਰਹਿ ਗਿਆ। ਸੋ ਅਸੀਂ ਚਾਹੁੰਦੇ ਸੀ ਵੀ ਸਮੁੱਚੀ ਕੌਮ ਇਹਨੂੰ ਫੈਸਲਾ ਕਰੇ ਇਹਦੇ ਬਾਰੇ, ਤੇ ਉਹ ਸਿੱਖ ਸੰਸਥਾਵਾਂ ਦੀਆਂ ਜਿਹੜੀਆਂ ਦੂਜੀਆਂ ਸਾਰੀਆਂ, ਉਹਨਾਂ ਨੇ ਵੀ ਆਪਣੇ ਜਿਹੜੇ ਆ ਵਿਚਾਰ ਖੁੱਲ੍ਹ ਕੇ ਅੱਜ ਜਿਹੜੇ ਸਾਰੇ ਪ੍ਰਗਟ ਕੀਤੇ ਇੱਥੇ। ਹੁਣ ਅਸੀਂ ਇਹ ਫੈਸਲਾ ਕੀਤਾ ਕਿ ਅਗਲੀ ਮੀਟਿੰਗ ਜਿਵੇਂ ਫੈਡਰੇਸ਼ਨਾਂ ਦੇ ਆਗੂ ਪਹੁੰਚੇ ਆ, ਜੁਝਾਰੂ ਜਥੇਬੰਦੀਆਂ ਸਾਰੀਆਂ ਪਹੁੰਚੀਆਂ, ਜਾਂ ਸਾਡੇ ਸਿੱਖ ਵਿਦਵਾਨ ਪਹੁੰਚੇ ਆ, ਉਹਨਾਂ ਤੋਂ ਇਲਾਵਾ ਦੂਸਰਿਆਂ ਨੂੰ ਵੀ ਸੁਣਿਆ ਜਾਵੇ। ਇਹਨਾਂ ਨੇ ਤਾਂ ਆਪਣੇ ਆਪਣੇ ਵਿਚਾਰ ਦੇ ਦਿੱਤੇ ਆ, ਇਹਨਾਂ ਦੇ ਵੀ ਵਿਚਾਰ ਕਲਮਬੰਦ ਕਰ ਲਏ ਆ, ਤੇ ਉਦਣ ਆਪਣੇ ਬੈਠ ਕੇ ਇਹ ਵੀ ਵਿਚਾਰ ਇੱਕ ਦੂਏ ਨਾਲ ਜਿਹੜੇ ਉਹ ਸਾਰੇ ਸਾਂਝੇ ਕਰ ਲਏ ਜਾਣਗੇ। ਸੋ ਇਹ ਆਉਂਦੇ ਦਿਨਾਂ 'ਚ ਛੇਤੀ ਇੱਕ ਵਕੀਲਾਂ ਦੀ ਤੇ ਜੱਜਸ ਸਾਹਿਬਾਨ ਦੀ ਮੀਟਿੰਗ ਵੀ ਚੰਡੀਗੜ੍ਹ ਛੇਤੀ, ਉਹ 2-4 ਦਿਨ 'ਚ ਬੈਠ ਕੇ ਉਹਨਾਂ ਨਾਲ ਵੀ ਵਿਚਾਰ ਕਰਾਂਗੇ। ਤੇ ਉਦੋਂ ਬਾਅਦ ਫਿਰ ਉਹ ਮੀਟਿੰਗ ਜਿਹੜੀ ਨੁਮਾਇੰਦਿਆਂ ਦੀ ਆ। ਇੱਕ ਮੈਂ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਦੇਸ਼ ਤੇ ਵਿਦੇਸ਼ ਦੀਆਂ ਸੰਸਥਾਵਾਂ ਨੂੰ ਕਿ ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਤੇ ਨਾ ਇਹ 'ਚ ਰਾਜਨੀਤੀ ਕੋਈ ਕਰਨੀ ਚਾਹੀਦੀ ਆ।
ਕਿ ਤੁਸੀਂ ਵੀ ਆਪਣੇ ਭਾਈ ਰਾਜੋਆਣਾ ਸਾਹਿਬ ਦੀ ਫਾਂਸੀ ਦੇ ਸਬੰਧ ਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਪਾਈ ਆ, ਉਹਦੇ ਬਾਰੇ ਵਿਚਾਰ ਭੇਜੋ। ਚਾਹੇ ਲਿਖ ਕੇ ਭੇਜ ਦਿਓ, ਚਾਹੇ ਈਮੇਲ ਕਰ ਦਿਓ, ਚਾਹੇ WhatsApp ਕਰ ਦਿਓ। ਤੇ ਜੇ ਕੋਈ ਨੁਮਾਇੰਦਾ ਆ ਵੀ ਸਕਦਾ, ਉਹ ਆ ਕੇ ਵੀ ਆਪਣੇ ਪ੍ਰਗਟ ਕਰਦਾ ਹੈ ਵਿਚਾਰ। ਤੇ ਇੱਥੇ ਦੀਆਂ ਵੀ ਸਾਰੀਆਂ ਜਥੇਬੰਦੀਆਂ, ਸਿੰਘ ਸਭਾਵਾਂ ਆ, ਅਦਰ ਸਟੇਟ ਦੇ ਵਿੱਚ ਬਹੁਤ ਸਾਰੀਆਂ ਸਿੰਘ ਸਭਾਵਾਂ ਜਿਹੜੀਆਂ ਉਹ ਤਤਪਰ ਰਹਿੰਦੀਆਂ ਸਿੱਖ ਮੁੱਦਿਆਂ ਦੇ ਉੱਤੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਵੀ ਇਹਦੇ ਵਿੱਚ ਸ਼ਮੂਲੀਅਤ ਕਰਨ, ਆਪਣੇ ਵਿਚਾਰ ਦੇ ਦੇਣ, ਤਾਂ ਕਿ ਭਾਈ ਰਾਜੋਆਣਾ ਸਾਹਿਬ ਜਿਹੜੇ ਲੰਬੇ ਅਰਸੇ ਦੇ ਕੇਂਦਰ ਦੀ ਕੂਟਨੀਤੀ ਜਿਹੜੀ ਆ, ਉਹ ਅੱਜ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਨਕਾਰਾਤਮਕ ਰਵੱਈਆ ਕਿਉਂ ਅਪਣਾਇਆ ਜਾ ਰਿਹਾ। ਉਹ ਇਸ ਕਰਕੇ ਅਪਣਾਇਆ ਜਾ ਰਿਹਾ ਕਿ ਇਹ ਮਿਨੋਰਟੀ ਕਮਿਊਨਿਟੀ ਨੂੰ ਜਿੰਨਾ ਬੇਇਨਸਾਫੀ ਕਰਾਂਗੇ, ਉਨੀ ਸ਼ਾਇਦ ਦੂਜੀਆਂ ਜਿਹੜੀਆਂ ਕਮਿਊਨਿਟੀ ਆ ਮੈਜੋਰਟੀ ਦੇ ਵਿੱਚ, ਉਹ ਸ਼ਾਇਦ ਖੁਸ਼ ਹੋ ਜਾਣਗੀਆਂ। ਇਹ ਸਾਨੂੰ ਇਸ ਗੱਲ ਦਾ ਐਵੇਂ ਦਾ ਨਜ਼ਰੀਆ ਜਿਹੜਾ ਮਹਿਸੂਸ ਹੁੰਦਾ ਆ। ਸੋ ਇਸੇ ਕਰਕੇ ਬਹੁ ਗਿਣਤੀ ਨੂੰ ਖੁਸ਼ ਕਰਨ ਲਈ ਇਹ ਘੱਟ ਗਿਣਤੀਆਂ ਦੇ ਉੱਤੇ ਬੇਇਨਸਾਫੀ ਕੀਤੀ ਜਾ ਰਹੀ ਆ।